ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਘੱਟ ਰੇਟ ਦੇ ਉੱਪਰ ਬਹੁਤ ਵਧੀਆ ਕੋਠੀ ਟਾਈਪ ਜੋ ਨਕਸ਼ੇ ਦੇ ਨਾਲ ਤਿਆਰ ਕੀਤਾ ਹੋਇਆ ਘਰ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਏ ਹਾਂ ਜੀ। ਘਰ ਵੇਚਣਾ ਦੋਸਤੋ ਮਾਲਕਾਂ ਦੀ ਮਜਬੂਰੀ ਹੈ ਜੀ, ਜਿਸ ਕਰਕੇ ਮਾਲਕ ਆਪਣਾ ਘਰ ਸੇਲ ਕਰ ਰਹੇ ਨੇ ਜੀ। ਸੋ ਬਠਿੰਡਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ, ਜੋ ਤੁਸੀਂ ਦੇਖ ਰਹੇ ਹੋ। ਅੱਸੀ ਗਜ ਜਗ੍ਹਾ ਦੇ ਵਿੱਚ ਤਕਰੀਬਨ ਇਹ ਘਰ ਬਣਿਆ ਹੋਇਆ ਜੀ। ਬਹੁਤ ਵਧੀਆ ਕੋਠੀ ਟਾਈਪ ਨਕਸ਼ੇ ਦੇ ਨਾਲ ਇਹ ਬਠਿੰਡਾ ਸ਼ਹਿਰ ਦੇ ਵਿੱਚ ਜੋ ਘਰ ਤਿਆਰ ਹੋਇਆ ਜੀ। ਘਰ ਦੇ ਵਿੱਚ ਦੋਸਤੋ ਬਹੁਤ ਵਧੀਆ ਖੁੱਲ੍ਹੇ ਡੁੱਲੇ ਜੋ ਬੈੱਡਰੂਮ ਮਾਲਕਾਂ ਵੱਲੋਂ ਬਣਵਾਏ ਗਏ ਨੇ ਜੀ। ਤੁਸੀਂ ਦੇਖ ਰਹੇ ਹੋ ਜੀ, ਹਵਾਦਾਰ ਬੈੱਡਰੂਮ ਨੇ। ਜਿੰਨਾ ਵੀ ਘਰ ਦੇ ਵਿੱਚ ਦੋਸਤੋ ਰੰਗ ਰੋਗਨ ਦਾ ਕੰਮ ਹੈ ਜੀ, ਦੀਵਾਰਾਂ ਦੇ ਉੱਪਰ ਬਹੁਤ ਵਧੀਆ ਜੋ ਮਾਲਕਾਂ ਨੇ ਨਵੇਂ ਡਿਜ਼ਾਈਨ ਨਾਲ ਕਰਵਾਇਆ ਹੋਇਆ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਅਟੈਚਡ ਬਾਥਰੂਮ ਨੇ ਜੀ ਬੈੱਡਰੂਮ ਦੇ ਨਾਲ, ਚੈੱਕ ਕਰੋ। ਬਹੁਤ ਵਧੀਆ ਜੋ ਟਾਇਲ ਪੱਥਰ ਦਾ ਕੰਮ ਕਰਵਾ ਕੇ ਮਾਲਕਾਂ ਨੇ ਤਿਆਰੀ ਕਰਵਾਈ ਹੋਈ ਹੈ ਜੀ ਘਰ ਦੀ। ਸੋ ਦੋਸਤੋ, ਬਿਜਲੀ ਦਾ ਮੀਟਰ ਘਰ ਦੇ ਵਿੱਚ ਲੱਗਿਆ ਹੋਇਆ ਜੀ। ਸੋ ਰਜਿਸਟਰੀ ਵਾਲੀ ਇਹ ਅੱਸੀ ਗਜ ਜਗ੍ਹਾ ਹੈ ਜੀ ਤੇ ਪਾਣੀ ਦਾ ਹੀ ਸਪਲਾਈ ਦਾ ਵੀ ਜੋ ਪੂਰਾ ਪ੍ਰਬੰਧ ਹੈ ਜੀ ਘਰ ਦੇ ਵਿੱਚ। ਘਰ ਦਾ ਜੋ ਕਿਚਨ ਦਾ ਏਰੀਆ ਜੀ ਦੇਖੋ, ਵਧੀਆ ਸੈਲਫਾਂ ਨਾਲ ਤਿਆਰ ਕਰਵਾਇਆ ਹੋਇਆ ਜੀ। ਇਹ ਅਗਲਾ ਬੈੱਡਰੂਮ ਆ ਜਾਂਦਾ ਜੀ, ਇਹ ਵੀ ਬਹੁਤ ਖੁੱਲ੍ਹਾ ਡੁੱਲਾ ਤੇ ਹਵਾਦਾਰ ਬੈੱਡਰੂਮ ਆ ਦੋਸਤੋ। ਸੋ ਪੂਰੇ ਘਰ ਦੇ ਵਿੱਚ ਪੱਕਾ ਜੋ ਟਾਇਲ ਦਾ ਫਰਸ਼ ਲੱਗਿਆ ਹੋਇਆ ਜੀ। ਅੱਸੀ ਗਜ ਜਗ੍ਹਾ ਰਜਿਸਟਰੀ ਵਾਲੀ ਹੈ ਜੀ ਬਠਿੰਡਾ ਸ਼ਹਿਰ ਦੇ ਵਿੱਚ ਇਹ। ਸੋ ਕਿਸੇ ਵੀ ਭੈਣ ਭਰਾ ਨੂੰ ਇਹ ਘਰ ਪਸੰਦ ਆਉਂਦਾ ਜੀ, ਅਗਰ ਤੁਸੀਂ ਖਰੀਦਣਾ ਚਾਹੁੰਦੇ ਹੋ, ਮਾਲਕਾਂ ਦਾ ਨੰਬਰ ਹੈ ਜੋ ਲਾਲ ਪੱਟੀ ਦੇ ਵਿੱਚ ਸਕਰੀਨ ਤੇ ਚੱਲ ਰਿਹਾ ਜੀ, ਮਾਲਕਾਂ ਦੇ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਘਰ ਦਾ ਜੋ ਰੇਟ ਰੱਖਿਆ ਜੀ ਮਾਲਕਾਂ ਵੱਲੋਂ ਛੱਬੀ ਲੱਖ ਰੁਪਈਆ ਡਿਮਾਂਡ ਹੈ ਜੀ, ਬਾਕੀ ਮੌਕੇ ਤੇ ਜੋ ਵੀ ਰੇਟ ਦੇ ਵਿੱਚ ਮਾਣ ਤਾਣਾ ਮਾਲਕਾਂ ਵੱਲੋਂ ਕਰ ਦਿੱਤਾ ਜਾਵੇਗਾ। ਘਰ ਦਾ ਸਟੋਰ ਰੂਮ ਤੁਸੀਂ ਚੈੱਕ ਕਰ ਸਕਦੇ ਹੋ ਜੀ, ਵਧੀਆ ਬੈੱਡਰੂਮ ਨੇ ਘਰ ਦੇ ਵਿੱਚ, ਸਟੋਰ ਰੂਮ ਵਧੀਆ ਬਣਿਆ ਹੋਇਆ ਜੀ। ਸੋ ਲੌਬੀ ਦਾ ਏਰੀਆ ਜੀ, ਕਿਚਨ ਬਣਿਆ ਹੋਇਆ ਘਰ ਦੇ ਵਿੱਚ, ਅਟੈਚਡ ਬਾਥਰੂਮ ਨੇ ਦੋਸਤੋ। ਸੋ ਕਿਸੇ ਵੀ ਭੈਣ ਭਰਾ ਨੂੰ ਇਹ ਘਰ ਪਸੰਦ ਆਉਂਦਾ, ਤੁਸੀਂ ਖਰੀਦ ਸਕਦੇ ਹੋ ਜੀ। ਬਠਿੰਡਾ ਸ਼ਹਿਰ ਦੇ ਵਿੱਚ ਅੱਸੀ ਗਜ ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਤੁਸੀਂ ਵੀ ਅਗਰ ਆਪਣਾ ਘਰ, ਕੋਠੀ, ਮਕਾਨ ਵੇਚਣਾ ਚਾਹੁੰਦੇ ਹੋ ਜੀ, ਤੁਸੀਂ ਫ੍ਰੀ ਦੇ ਵਿੱਚ ਆਪਣੇ ਚੈਨਲ ਤੇ ਐਡ ਕਰਵਾ ਸਕਦੇ ਹੋ। ਆਪਣਾ ਜੋ ਚੈਨਲ ਦਾ ਨੰਬਰ ਹੈ ਜੀ, ਸਕਰੀਨ ਦੀ ਫਰੰਟ ਸਾਈਡ ਤੇ ਚੱਲ ਰਿਹਾ। ਤੁਸੀਂ ਸਾਨੂੰ WhatsApp ਤੇ ਆਪਣੇ ਘਰ ਦੀ ਪੂਰੀ ਡਿਟੇਲ ਭੇਜ ਸਕਦੇ ਹੋ ਜੀ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ ਜੀ। ਸੋ ਘਰ ਨੂੰ ਪੱਕੀਆਂ ਪੌੜੀਆਂ ਨੇ ਜੀ ਲੌਬੀ ਏਰੀਏ ਦੇ ਵਿੱਚੋਂ, ਜੋ ਟਾਇਲ ਪੱਥਰ ਦਾ ਕੰਮ ਵਧੀਆ ਹੋਇਆ ਜੀ, ਛੱਤ ਦੇ ਉੱਪਰ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਘਰ ਦੇ ਵਿੱਚ ਜੰਗਲਿਆਂ ਦਾ ਕੰਮ ਵਧੀਆ ਜੀ, ਪੱਕੀ ਛੱਤ ਹੈ, ਬਹੁਤ ਵਧੀਆ ਲੋਕੇਸ਼ਨ ਦੇ ਉੱਪਰ ਦੋਸਤੋ ਇਹ ਘਰ ਬਣਿਆ ਹੋਇਆ ਜੀ। ਛੱਬੀ ਲੱਖ ਰੁਪਈਆ ਘਰ ਦੀ ਡਿਮਾਂਡ ਹੈ ਜੀ, ਬਾਕੀ ਮੌਕੇ ਤੇ ਮਾਣ ਤਾਣ ਕਰ ਦਿੱਤਾ ਜਾਵੇਗਾ। ਤਕਰੀਬਨ ਪੰਦਰਾਂ ਫੁੱਟ ਚੌੜੀ ਜੋ ਸੜਕ ਦੇ ਉੱਪਰ ਇਹ ਘਰ ਬਣਿਆ ਹੋਇਆ ਜੀ। ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ ਦੋਸਤੋ, ਸਕਰੀਨ ਤੇ ਚੱਲ ਰਿਹਾ, ਮਾਲਕਾਂ ਦੇ ਨਾਲ ਤੁਸੀਂ ਸਿੱਧੀ ਗੱਲਬਾਤ ਕਰਕੇ ਘਰ ਖਰੀਦ ਸਕਦੇ ਹੋ ਜੀ।
ਸੋ ਆਸ ਕਰਦੇ ਹਾਂ ਤੁਹਾਨੂੰ ਆਪਣੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਏਗੀ। ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਦੋਸਤੋ, ਤਾਂ ਜੋ ਕਿਸੇ ਭੈਣ ਭਰਾ ਦਾ ਭਲਾ ਹੋ ਸਕੇ ਜੀ ਜਿਸ ਨੇ ਘਰ ਖਰੀਦਣਾ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।